ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਖਾਨ ਸਾਹਿਬ ਤੇ ਇਸ ਵੇਲੇ ਬਹੁਤ ਹੀ ਦੁੱਖ ਦਾ ਸਮਾਂ ਹੈ। ਪਹਿਲਾਂ ਮਾਂ ਤੇ ਹੁਣ ਪਿਤਾ ਦਾ ਸਿਰ ਤੋਂ ਸਾਇਆ ਉੱਠ ਗਿਆ। ਇੱਕ ਬੱਚੇ ਵਾਸਤੇ ਸਭ ਤੋਂ ਦੁੱਖ ਦੀ ਘੜੀ ਹੈ ਜਦੋਂ ਮਾਂ ਪਿਓ ਦੋਨੋਂ ਹੀ ਸਿਰ ਤੇ ਨਾ ਹੋਣ, ਤੇ ਉਹ ਵੀ ਇੰਨੀ ਜਲਦੀ ਘੱਟ ਸਮੇਂ ਦੇ ਵਿੱਚ ਦੋਨੋਂ ਜਣੇ ਵਿਛੋੜਾ ਦੇ ਗਏ ਨੇ। ਜਿੱਥੇ ਦੁਨੀਆ ਭਰ ਤੋਂ ਲੋਕ ਉਹਨਾਂ ਨਾਲ ਦੁੱਖ ਜਤਾਉਣ ਲਈ ਆ ਰਹੇ ਨੇ, ਉੱਥੇ ਪੰਜਾਬੀ ਕਲਾਕਾਰ ਵੀ ਪਹੁੰਚ ਰਹੇ ਨੇ। Dalwinder Dayalpuri ਵੀ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਆ। ਖਾਨ ਸਾਹਿਬ ਤੇ ਬਹੁਤ ਹੀ ਦੁੱਖ ਦਾ ਸਮਾਂ ਹੈ, ਮਾਂ ਪਿਓ ਦੋਨੋਂ ਇਕੱਠੇ ਸਾਥ ਛੱਡ ਗਏ ਨੇ।
ਜਨਾਬ ਇਕਬਾਲ ਮੁਹੰਮਦ ਸਾਹਿਬ, ਖਾਨ ਸਾਹਿਬ ਦੇ ਅੱਬੂ, ਅੰਮਾ, ਮਾਤਾ ਸ਼੍ਰੀ, ਬੜੀ ਪਿਆਰ ਮੁਹੱਬਤ ਕਲਾਕਾਰਾਂ ਤੱਕ ਵੰਡਣ ਵਾਲੇ ਸੁਲਤਾਨਾ ਜੀ, ਅੱਜ ਉਹਨਾਂ ਦਾ ਜਾਣ ਦਾ ਸਾਨੂੰ ਸਾਰਿਆਂ ਨੂੰ ਜਿੱਥੇ ਦੁੱਖ ਹੈ, ਉੱਥੇ ਇਹ ਕੁਦਰਤ ਦਾ ਅਚੰਭਾ ਵੀ ਦੇਖਣ ਨੂੰ ਮਿਲ ਰਿਹਾ ਕਿ ਦੋਨੇ ਜੀ ਮਾਤਾ ਪਿਤਾ ਇਕੱਠੇ ਚਲੇ ਗਏ। ਮੈਂ ਦੈਨਿਕ ਸਵੇਰਾ ਦੇ ਟੀਵੀ ਰਾਹੀਂ ਦੱਸਣਾ ਚਾਹੁੰਦਾ ਕਿ ਮੈਂ ਮਾਤਾ ਦਾ ਅਫਸੋਸ ਤੇ ਆਇਆ ਤੇ ਮੈਨੂੰ ਖਾਨ ਸਾਹਿਬ ਦੇ ਪਿਤਾ ਜੀ ਨੇ ਮੈਨੂੰ ਪਾਣੀ ਦੀ ਬੋਤਲ, ਛੋਟੀ ਬੋਤਲ ਫੜਾਈ ਵੀ ਤੂੰ ਦਿਆਲਪੁਰੀ ਦੂਰੋਂ ਆਇਆ, ਲੈ ਪਾਣੀ ਪੀ ਪਹਿਲਾਂ। ਮੈਂ ਪਾਣੀ ਪੀ ਕੇ ਫਿਰ ਉਹਨਾਂ ਦਾ ਦੁੱਖ ਸੁੱਖ ਸਾਂਝਾ ਕੀਤਾ। ਮੇਰੇ ਨਾਲ ਮੇਰੇ ਦੋਸਤ ਜਸ ਵਰਿਆਲੇ ਗੀਤਕਾਰ, ਉਹ ਵੀ ਨਾਲ ਇਕੱਠੇ ਆਏ ਆ ਜੀ। ਅੱਗੇ ਮੈਡਮ ਅਸੀਂ ਡਾਕਟਰ ਜਸਵਿੰਦਰ ਭੱਲਾ ਜੀ, ਸੰਗੀਤ ਸਮਰਾਟ ਜਨਾਬ ਚਰਨਜੀਤ ਹੁਜਾ ਸਾਹਿਬ ਔਰ ਬਾਡੀ ਬਿਲਡਰ, ਮੇਰੀ ਵੀਡੀਓ 'ਚ ਕੰਮ ਕੀਤਾ ਹੈ ਵਰਿੰਦਰ ਘੁੰਮਣ ਜੀ, ਔਰ ਸਾਡੇ ਸਾਰੇ ਦੁਨੀਆ ਦਾ ਚਹੇਤਾ, ਜਿਹਦੇ ਭੋਗ ਤੇ ਤੇ ਜਿਹਦੇ ਸੰਸਕਾਰ ਤੇ ਇੰਨੀ ਦੁਨੀਆ ਤੇ ਸਾਰੀ ਦੁਨੀਆ ਨੇ ਦੁਆ ਕੀਤੀ, ਰਾਜਵੀਰ ਜਵੰਦਾ ਔਰ ਸੋਹਣ ਲਾਲ ਸੈਣੀ, ਇਹ ਸਾਰਿਆਂ ਦਾ ਅਸੀਂ ਦੁੱਖ ਨਹੀਂ ਭੁੱਲੇ ਸੀ ਤੇ ਨਾਲੇ ਵੀ ਦੁੱਖ ਚੱਲ ਪਿਆ। ਪਰ ਅੱਜ ਅਸੀਂ ਦੁਆ ਸਮਾਗਮ ਦੇ ਵਿੱਚ ਆਏ ਹਾਂ, ਜਿਹੜਾ ਕਿ ਪਿੰਡ ਭੰਡਾਲ ਦੋਨਾ, ਨੇੜੇ ਸਿੱਧਵਾਂ ਦੋਨਾ, ਜ਼ਿਲ੍ਹਾ ਕਪੂਰਥਲਾ 'ਚ ਹੋਣ ਲੱਗਾ ਜੀ। ਤੇ ਅਸੀਂ ਖਾਨ ਸਾਹਿਬ ਦੇ ਪੂਰੇ ਪਰਿਵਾਰ ਦੇ ਨਾਲ, ਉਹਦੇ ਨਾਲ ਨਿੱਜੀ ਤੌਰ ਤੇ ਹੁਣੇ ਮਿਲਿਆ, ਜੱਫੀ ਪਾ ਕੇ ਰੋਣ ਲੱਗ ਪਿਆ ਤੇ ਮੇਰਾ ਵੀ ਦਿਲ ਬਹੁਤ ਔਖਾ ਹੋਇਆ। ਪਰ ਪਰਮਾਤਮਾ ਉਹਦੇ ਮਾਤਾ ਪਿਤਾ ਨੂੰ, ਉਹਦੇ ਅੰਮੀ ਤੇ ਅੱਬੂ ਨੂੰ ਜੰਨਤ ਵਿੱਚ ਥਾਂ ਦੇਵੇ, ਦੋਵਾਂ ਨੂੰ ਇਕੱਠੇ ਰੱਖੇ। ਜਿੱਦਾਂ ਉਹ ਆਪ ਹੀ ਖਾਨ ਸਾਹਿਬ ਦੱਸ ਰਹੇ ਕਿ ਕਬਰ ਦੇ ਵਿੱਚ ਮੇਰੇ ਡੈਡੀ ਹੀਰ ਰਾਂਝਾ ਨੇ, ਮੇਰੇ ਡੈਡੀ ਸ਼ੀਰੀਂ ਫਰਿਆਦ ਨੇ, ਸੋਹਣੀ ਫਰਿਆਦ ਨੇ। ਮਾਲਕ ਉਹਨਾਂ ਨੂੰ ਇਕੱਠੇ ਰੱਖੇ ਤੇ ਸਾਰਿਆਂ ਨੂੰ ਸਾਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਖਾਨ ਸਾਹਿਬ ਨੇ ਬਹੁਤ ਵਧੀਆ ਪਿਆਰ ਦੀ ਪਰਿਭਾਸ਼ਾ ਦਿੱਤੀ, ਜਿਵੇਂ ਤੁਸੀਂ ਦੱਸਿਆ, ਉਹਨਾਂ ਨੇ ਕਿਹਾ ਕਿ ਮੇਰੇ ਮਾਂ ਪਿਓ, ਸੱਚਾ ਪਿਆਰ ਸੀ ਉਹਨਾਂ ਦਾ, ਹੀਰ ਰਾਂਝੇ ਤੋਂ ਵੀ ਉੱਪਰ, ਸੱਸੀ ਪੁੰਨੂ ਤੋਂ ਵੀ ਉੱਪਰ, ਜੋ ਇੱਕ ਦੂਜੇ ਦਾ ਵਿਛੋੜਾ ਹੀ ਨਹੀਂ ਸਹਾਰ ਪਾਏ। ਤੇ ਇੱਕ ਪਿਆਰ ਦੀ ਬੜੀ ਚੰਗੀ ਪਰਿਭਾਸ਼ਾ ਵੀ ਹੈ ਕਿਤੇ ਨਾ ਕਿਤੇ ਉਹਨਾਂ ਦੇ ਮਾਂ ਪਿਓ।
ਹਾਂਜੀ, ਵਿਛੋੜਾ ਵਾਕਿਆ ਦੋਵਾਂ ਜੀਆਂ ਦਾ ਬਹੁਤ ਔਖਾ ਜੀ। ਉਹਨੇ ਇੱਕ ਗੱਲ ਹੋਰ ਵੀ ਬਹੁਤ ਵਧੀਆ ਪਰਿਭਾਸ਼ਾ, ਸਿਆਣੀ ਗੱਲ ਕਹੀ ਆ ਮੀਡੀਆ ਦੇ ਅੱਗੇ, ਲੋਕਾਂ ਤੱਕ ਪਹੁੰਚੇ ਵੀ ਆਪਣੇ ਮਾਂ ਪਿਓ ਸਾਂਭ ਲਓ, ਮਾਂ ਪਿਓ ਸਾਂਭ ਲਓ, ਕਿਉਂਕਿ ਰੁੱਖ ਨੂੰ ਜੜ੍ਹਾਂ ਦੇ ਨਾਲ, ਪੰਛੀ ਨੂੰ ਪਰਾਂ ਦੇ ਨਾਲ, ਗੱਲ ਗੂੜ੍ਹੇ ਰਿਸ਼ਤੇ ਦੀ ਜੋੜ ਹੁੰਦੀ ਹੈ, ਐਵੇਂ ਪੁੱਤਾਂ ਨੂੰ ਪਿਓ ਦੀ ਬੜੀ ਲੋੜ ਹੁੰਦੀ ਹੈ।
ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, ਦੈਨਿਕ ਸਵੇਰਾ ਟੀਵੀ, ਪੰਡਾਲ ਦੋਨਾ।